ਇਹਨੂੰ ਜਾਂ ਤੇ ਬੰਦਿਆਂ ਨੂੰ ਸਮਝਾ ਜਾਓ ਭਈ ਨਿਆਂ ਦੇ ਹਰ ਮਸਲੇ 'ਚ, ਧੱਕਾ ਨਾ ਕਰੇ। ਜਿੰਨੇ ਧੱਕੇ ਨੇ ਤੁਹਾਡੇ ਸਾਹਮਣੇ ਅਸੀਂ ਤੁਹਾਨੂੰ ਮੈਮੋਰੰਡਮ ਦੇ ਲੱਗੇ, ਲੇਕਿਨ ਸਾਨੂੰ ਵਿਸ਼ਵਾਸ ਦਵਾਇਓ। ਅਸੀਂ ਅਮਨ ਕਾਨੂੰਨ ਨੂੰ ਮੰਨਦੇ ਆ, ਮੈਂ ਵੀ ਵਕੀਲ ਆ, ਅਸੀਂ ਕਾਨੂੰਨ ਨੂੰ ਮੰਨਦੇ ਆ, ਅਸੀਂ ਮੰਨਾਂਗੇ, ਲੇਕਿਨ ਤੁਸੀਂ ਸਾਨੂੰ ਯਕੀਨ ਦਵਾ ਕੇ ਜਾਇਓ ਵੀ ਇਹ ਸਾਰੇ ਸਾਡੇ ਮਸਲੇ ਜਾਇਜ਼ ਨੇ। ਸਾਡੇ ਨਾਲ ਧੱਕਾ ਜਿਹੜਾ ਹੋਇਆ ਉਹ ਨਜਾਇਜ਼ ਪਰਚੇ ਕੈਂਸਲ ਹੋਣਗੇ ਤੇ ਸਾਨੂੰ ਨਿਆਂ ਮਿਲੇਗਾ। ਸਕਰੀਨ ਤੇ ਤੁਸੀਂ ਐਵੀਡੈਂਸ ਦੇਖ ਹੀ ਲਿਆ ਸਾਰਾ, ਜੇ ਕਹਿੰਦੇ ਹੋ ਤਾਂ ਵਿਖਾ ਵੀ ਦਿੰਦੇ। ਵੇਖ ਲਿਆ ਤੁਸੀਂ, ਅਸੀਂ ਤੁਹਾਨੂੰ ਦੇ ਦਿੰਦੇ ਹਾਂ। ਆ ਲਓ ਜੀ,
ਸੁਨੀਲ ਭਾਈ ਥੋੜਾ ਖਿੱਚ ਕੇ ਪਿੱਛਾ ਨੂੰ। ਸਾਹਮਣੇ ਦੇਖੋ ਸਰ। ਠੀਕ ਹੈ ਜੀ।
ਢਿੱਲੋਂ ਆਉਣੇ ਆ ਨਾ, ਇਹ ਢਿੱਲੋਂ ਆਉਣੇ ਆ।
ਇਹ ਪਲੀਜ਼
ਬਾਈਟ ਕਰ ਲਈਏ।
ਆਉਣੇ ਆ।
ਆਹੋ, ਆਉਣੇ ਆਉਣੇ ਆਉਣੇ।
ਇਧਰੋਂ ਹੀ ਕਾਕਾ ਤੂੰ ਮੜਾ ਬਾਈਟ ਕਰ ਲੈ।
ਮੈਂ ਸਾਡੀ ਰਿਕੁਐਸਟ ਹੈ ਵੀ ਡੀਐਸਪੀ ਵੀ ਬਦਲਾ ਦਿਓ।
ਆ ਅਜੇ ਅਜੇ ਤੂੰ ਕਿਹੜੇ ਚੱਕਰਾਂ 'ਚ ਪਿਆ?
ਇਹ ਜਿੰਨੀ ਦੇਰ ਬਦਲਿਆ ਨਾ, ਸਾਰੇ ਗਲਤ ਕੰਮ ਕਰ ਰਿਹਾ ਜੇ। ਤੁਹਾਡੀ ਨੌਲੇਜ ਮੇਰੇ ਨਾਲੋਂ ਵੱਧ ਹੈ, ਤੁਸੀਂ ਐਸਪੀ ਡੀ ਹੋ, you are detective, ਜਿੰਨੀ ਤੁਹਾਡੀ ਇਨਫੋਰਮੇਸ਼ਨ ਹੁੰਦੀ ਕਿਸੇ ਦੀ ਨਹੀਂ। ਹਾਂਜੀ, ਮੌਕੇ, ਹਾਂ, ਗੋਲੀਆਂ ਵੱਜੀਆਂ ਮੌਕੇ।
ਮੌਕੇ ਤੇ ਗਏ ਜਿੱਦਣ ਮੈਨੂੰ ਗੋਲੀਆਂ ਵੱਜੀਆਂ ਵੀਹ ਤਰੀਕ ਰਾਤ ਨੂੰ ਸਰ।
ਅੱਛਾ, ਹੋਰ ਸੁਣ ਲਓ, ਇੱਥੇ ਇੱਕ ਸਰਪੰਚ ਨਹੀਂ ਆਇਆ, ਉਹ ਹੈਗਾ ਉੱਥੋਂ ਦਾ ਅਹ, ਭੋਏ ਵਾਲੀ ਦਾ, ਉਹਦੇ ਕੋਲ ਸਟੇ ਹੈ, ਬਲਦੇਵ ਸਿੰਘ ਦਾ ਕੋਲ ਸਟੇ। ਇਹਨੂੰ ਅਸੀਂ ਦੱਸਿਆ ਵੀ ਸਾਡੇ ਕੋਲ ਸਟੇ, ਸਾਡੇ ਨਾਲ ਧੱਕਾ ਹੋਣ ਲੱਗਾ। ਕਹਿੰਦਾ ਜੀ ਮਤਲਬ ਹੀ ਨਹੀਂ। ਤੇ ਇਹਨੇ ਕੀਤਾ ਕਿ ਰਾਤ ਨੂੰ ਇੱਟਾਂ ਸੁਟਵਾਤੀਆਂ ਤੇ ਸਵੇਰੇ ਜਦੋਂ ਇੱਟਾਂ ਸੁੱਟੀਆਂ ਗਈਆਂ ਤੇ ਸਰਪੰਚ ਨੇ ਇਹਨਾਂ ਨੂੰ ਫੋਨ ਕੀਤਾ। ਇਹਨੇ ਕਿਹਾ ਮੇਰੇ ਨੰਬਰ ਤੇ ਮੈਨੂੰ ਦੱਸ ਦਿਓ। ਸਰਪੰਚ ਬਲਦੇਵ ਸਿੰਘ ਨੇ ਫੋਨ ਕੀਤਾ ਵੀ ਇੱਟਾਂ ਸੁੱਟ ਲਈਆਂ ਨਾ ਕੰਧ ਕਰ ਲੈਣੀ। ਕਹਿੰਦਾ ਮੈਂ ਬੰਦਾ ਭੇਜਦਾ। ਤੇ ਜਦੋਂ ਆ ਐਸਐਚਓ ਗਿਆ, ਉਹਨਾਂ ਨੇ ਕੰਧ ਕਰ ਲਈ ਸੀ। ਤਾਂ ਮੁੜ ਕੇ ਕਹਿਣ ਲੱਗਾ, ਕਹਿੰਦੇ ਆ ਕੋਰਟ ਦਾ ਸਟੇ ਵੇਖ ਲਓ, ਨਹੀਂ ਜੇ ਮੰਨਿਆ, ਇਹਨਾਂ ਦੇ ਆਖੇ ਨਹੀਂ ਲੱਗੇ। ਤੇ ਕਹਿੰਦਾ ਹੁਣ ਮੈਂ ਕੁਝ ਨਹੀਂ ਕਰ ਸਕਦਾ, ਉਹਨਾਂ ਕੰਧ ਕਰ ਲਈ। ਤੇ ਨਿਆਂ ਕਿੰਨੇ ਦੇਣਾ? ਇਹ ਲ- ਜੇ ਅਸੀਂ ਲੜਾਈ ਕਰਦੇ ਤੇ ਗੋਲੀ ਚੱਲਣੀ ਸੀ ਉਹ। ਇਸ ਚੀਜ਼ ਨੂੰ ਬਚਾ ਲਓ। ਅਸੀਂ ਤੁਹਾਨੂੰ ਤਾਂ ਰਿਕੁਐਸਟ ਕਰ ਰਹੇ ਹਾਂ, ਇਸ ਅਜਨਾਲੇ ਥਾਣੇ ਵੱਲ ਖਾਸ ਧਿਆਨ ਦਿਓ। ਲੋਕ ਸਾਡੇ ਨਾਲ ਨਾਲ ਨੇ। ਇੱਥੇ ਬੜੇ ਜ਼ਬਰਦਸਤ ਵਿਰੋਧ ਹੋਣੇ ਨੇ। ਇਹ ਲੋਕ ਧੱਕਾ ਕਰ ਰਹੇ ਨੇ। ਸਿਰਫ ਉਹ ਲੋਕ ਇਹਨਾਂ ਦੇ ਮਗਰ ਨੇ ਜਿਹੜੇ ਰਾਤ ਰੇਤ ਪੁੱਟਦੇ। ਤੇ ਪਟਾਉਂਦਾ ਕੌਣ ਹੈ? ਇਹ ਕੌਣ ਨੇ ਪਟਾਉਣ ਵਾਲੇ? ਰੋਜ਼ ਅਜਨਾਲੇ ਦੇ ਥਾਣੇ ਦੀ ਲੰਘਦੀ। ਐਸਐਚਓ ਇੱਥੇ ਹੈ, ਇਹ ਵੀ ਨਾਲ ਹੈ, ਡੀਐਸਪੀ ਇੱਥੇ ਨਾਲ ਹੈ, ਤੇ ਜਿਹੜਾ ਸਾਰਿਆਂ ਨਾਲੋਂ ਵੱਡਾ ਇਹਨਾਂ ਦਾ ਸਰਪ੍ਰਸਤ ਹੈ ਉਹ ਉੱਥੇ ਬੈਠਾ ਹੈ, ਮੰਤਰੀ ਹੈ। ਇਹਨਾਂ ਦੀ ਮਰਜ਼ੀ ਤੋਂ ਬਿਨਾਂ ਕੱਖ ਨਹੀਂ ਹੋ ਰਿਹਾ। ਧੱਕੇਸ਼ਾਹੀ, ਪਰਚੇ ਨਜਾਇਜ਼।
ਕੋਈ ਨਹੀਂ ਭਾਜੀ,
ਇਹ ਸਾਡੀ ਰਿਕੁਐਸਟ ਹੈ, ਪਲੀਜ਼। ਹਾਂਜੀ,
ਮੈਂ ਜਿਹੜਾ ਤੁਹਾਡਾ ਹੈਗਾ ਜੀ
ਪੈਨ ਡਰਾਈਵ
ਪੈਨ ਡਰਾਈਵ ਕਿੱਥੇ ਹੈ?
ਇਹ ਸਾਰਾ ਪੈਨ
ਭਾਜੀ, ਇਹ ਪੈਨ ਡਰਾਈਵ ਦੇ ਦਿਓ, ਪੈਨ ਡਰਾਈਵ ਇਹਦੇ ਚ ਸਾਰਾ।
ਆ ਲਓ, ਸਾਰਾ ਐਵੀਡੈਂਸ ਹੈ ਜੀ।
ਦੇ ਦਿਓ, ਲਿਆਓ ਲਿਆਓ ਭਾਜੀ।
ਇਹ ਅਸੀਂ ਪਰਚਾ ਕੈਂਸਲ ਕਰਾਉਣਾ ਜੀ, ਜਿਹਦੀ ਮਰਜ਼ੀ ਇਨਕੁਆਇਰੀ ਕਰਾ ਲਓ।
ਠੀਕ ਹੈ ਜੀ।
ਹਾਂਜੀ ਹਾਂਜੀ,
ਹਾਂ ਭਾਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਮੈਮੋਰੰਡਮ ਲਿਆਦਾ ਦਾ?
ਲਿਆਓ। ਮੈਂ ਫੜ ਲਾਂ ਜੀ?
ਹਲੋ।
ਸਰ, ਦੋ ਸ਼ਬਦ ਬੋਲ ਦਿਓ। ਮੈਂ ਲੱਗਾ ਜੀ।
ਇਹ ਅੱਜ ਅ, ਅਜਨਾਲੇ ਥਾਣੇ ਦੇ ਬਾਹਰ ਜਿਹੜਾ ਹੈਗਾ ਸਰਦਾਰ ਹਰਪ੍ਰੀਤ ਸਿੰਘ ਸਾਹਿਬ ਸਿੰਘ ਅਜਨਾਲਾ ਸਾਹਿਬ ਵੱਲੋਂ ਤੇ ਬਾਕੀ ਹੋਰ ਜਿਹੜੇ ਬਾਰ ਵੱਲੋਂ ਤੇ ਪਲੱਸ ਹੋਰ ਜਿਹੜੇ ਇਹਨਾਂ ਦੇ ਮੈਂਬਰ ਸਾਹਿਬਾਨ ਨਾਲ ਹੈਗੇ ਆ, ਇਹਨਾਂ ਵੱਲੋਂ ਇੱਕ ਧਰਨਾ ਲਾਇਆ ਗਿਆ ਸੀ ਵੀ ਇੱਥੇ ਜਿਹੜਾ ਇਹ ਕੋਈ ਪਰਚਾ ਦਰਜ ਹੋਇਆ ਹੈਗਾ ਵੀ ਉਹ ਪਰਚਾ ਜਿਹੜਾ ਹੈਗਾ ਉਹ ਝੂਠਾ ਹੈਗਾ। ਉਹਦੇ ਸੰਬੰਧੀ ਜਿਹੜੇ ਸੀਨੀਅਰ ਅਫਸਰ ਸਾਹਿਬਾਨ ਨੇ ਮੈਨੂੰ ਮੌਕੇ ਤੇ ਭੇਜਿਆ ਇੱਥੇ ਵੀ ਇਹਨਾਂ ਦਾ ਜਾ ਕੇ ਜੋ ਇਹਨਾਂ ਦੀ ਮੰਗ ਹੈਗੀ ਆ, ਜੋ ਇਹਨਾਂ ਦਾ ਮੈਮੋਰੰਡਮ ਹੈਗਾ ਵੀ ਉਹ ਲਿਆ ਜਾਵੇ। ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ ਵੀ ਜੋ ਇਹਨਾਂ ਨੇ ਮੈਮੋਰੰਡਮ ਦਿੱਤਾ ਵੀ ਉਹਦੇ ਵਿੱਚ ਬਿਲਕੁਲ ਜਿਹੜੀ ਹੈਗੀ ਹੈ ਸਹੀ ਤਰ੍ਹਾਂ ਨਾਲ ਇਨਵੈਸਟੀਗੇਸ਼ਨ ਕਰਕੇ ਜਿਹੜਾ ਹੈਗਾ ਉਹਨੂੰ ਅਸੀਂ ਸਿਰੇ ਲਾਵਾਂਗੇ।
ਸਰ, ਜਿਹੜੇ ਸਰ ਇੱਕ ਬੇਨਤੀ ਆ ਤੁਸੀਂ ਉਹ ਵੀਡੀਓ ਵੇਖੀ ਹੋਣੀ ਹੈ ਜਿਹੜੀਆਂ ਵਾਇਰਲ ਹੋਈਆਂ ਨੇ, ਜਿਹੜੇ ਅਹ, ਬੂਥ ਦੇ ਅੰਦਰ ਬੰਦੇ ਪਿੰਡਾਂ ਦੇ ਗਏ ਨੇ, ਉਹ ਕਿਹਨਾਂ ਦੀ ਕਮਜ਼ੋਰੀ ਹੈ, ਕਿਹਨਾਂ ਦਾ ਵੀਕ ਪੁਆਇੰਟ ਕਿ ਪੁਲਿਸ ਉੱਥੇ ਕੰਟਰੋਲ ਕਰ ਰਹੀ ਸੀ ਜਿਹੜੇ ਉੱਥੇ ਮੌਕੇ ਤੇ ਅਫਸਰ ਨੇ?
ਜੀ। ਇਹ ਦੇਖੋ ਜੀ, ਉਹਦੇ 'ਚ ਉਹ ਦੇਖੋ, ਮੈਂ ਉਹ ਉਹ ਜਿਹੜੀ ਵੀਡੀਓ ਹੈਗੀ ਆ, ਉਹ ਜਿਹੜੀ ਮੈਂ ਇਹ ਮੈਨੂੰ ਉੱਧਰ ਉੱਥੇ ਦਿਖਾਈ ਸੀਗੀ ਇਹਨਾਂ ਨੇ, ਉਹਦੇ ਵਾਸਤੇ ਵੀ ਜਿਹੜੀ ਹੈਗੀ ਆ ਉਹ ਅਸੀਂ ਚੈੱਕ ਕਰਾਂਗੇ ਵੀ ਸਾਰਾ ਜਿਹਦਾ ਜਿਹਦਾ ਵੀ ਕੋਈ ਕਸੂਰ ਪਾਇਆ ਜਾਊਗਾ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਸੌਰੀ, ਮਤਲਬ ਉਹ ਅਫਸਰਾਂ ਨੂੰ ਜਵਾਬਦੇਹ ਬਣਾਇਆ ਜਾਏਗਾ ਜੀ?
ਬਿਲਕੁਲ ਜੀ, ਬਿਲਕੁਲ, ਜਿਹੜਾ ਬੰਦਾ ਉੱਥੇ ਸੀਗਾ ਜਵਾਬ ਦੇਊਗਾ।
ਔਰ ਮੈਂ ਬੇਨਤੀ ਕਰ ਰਿਹਾ, ਉਦੋਂ ਜਿਹੜੇ ਉਹ ਵਿਅਕਤੀ ਅੰਦਰ ਆਏ ਨੇ ਨਾ, ਉਹ ਡੀਐਸਪੀ ਸਾਹਿਬ ਨੇ ਵਾੜੇ ਨੇ, ਉਹਨਾਂ ਨੇ ਆਪ ਉਹਨਾਂ ਨੂੰ ਕਿਹਾ ਅੰਦਰ ਆ ਜਾਓ। ਉਹਨਾਂ ਦੇ ਕੋਲ ਪਿਸਟਲ ਸੀਗਾ, ਤੁਸੀਂ ਵੇਖੋ ਪਿਸਟਲ ਉਹ ਮੁੰਡੇ ਕੋਲ ਸੀਗਾ। ਤੇ ਇਹ ਕੌਣ ਲੋਕ ਨੇ ਜਿਹੜੇ ਬਗੈਰ ਇਲੈਕਸ਼ਨ ਕਮਿਸ਼ਨ ਦੇ ਰੂਲ ਨੇ ਵੀ ਕੋਈ ਬਾਹਰਲਾ ਬੰਦਾ ਨਹੀਂ ਜਾ ਸਕਦਾ, ਬਾਹਰਲੇ ਬੰਦੇ ਆਣ ਕੇ ਧੱਕਾ ਕਰਨ, ਇਹ ਬਿਲਕੁਲ ਗਲਤ ਹੈ। ਜੋ ਧਾਰਾਵਾਂ ਲੱਗਦੀਆਂ ਨੇ ਸਖਤ ਤੋਂ ਸਖਤ ਤੋਂ ਲਾਈਆਂ ਜਾਣ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ। ਅਸੀਂ ਇਹ ਰਿਕੁਐਸਟ ਕਰਦੇ ਹਾਂ। Thank you, thank you so much.